ਅਸੀਂ ਕਹਿੰਦੇ ਹਾਂ ਸੰਤ, ਜਿਹੜਾ ਸੰਤ ਹਮੇਸ਼ਾ ਸ਼ਸਤਰ ਦੀ ਰੱਖਿਆ ਕਰਦਾ, ਅੱਜ ਉਸ ਸੰਤ ਨੇ ਦੁਨੀਆ ਨੂੰ ਦਿਖਾਤਾ ਕਿ ਜੋ ਵਕਤ ਆਵੇ ਤਾਂ ਉਹ ਸ਼ਸਤਰ ਚੱਕ ਕੇ ਵੀ ਦੁਨੀਆ ਦੀ ਰੱਖਿਆ ਕਰ ਸਕਦਾ। ਅੱਜ ਯੋਗੀ ਜੀ ਨੇ ਉਹ ਸਭ ਨੂੰ ਦਿਖਾਤਾ। ਦੋਸਤੋ, ਭਾਰਤੀ ਜਨਤਾ ਪਾਰਟੀ ਜਿਸ ਦਾ ਹਮੇਸ਼ਾ ਟੀਚਾ ਰਿਹਾ ਰਾਜ ਨਹੀਂ ਸੇਵਾ। 1947 ਤੋਂ ਬਾਅਦ ਬੜੀਆਂ ਸਰਕਾਰਾਂ ਆਈਆਂ, ਲੇਕਿਨ ਹਿੰਦੁਸਤਾਨ ਨੂੰ ਤਰੱਕੀ ਦੀ ਰਾਹ ਤੇ ਜੇ ਕੋਈ ਲੈ ਕੇ ਗਿਆ, ਹਿੰਦੁਸਤਾਨ ਨੂੰ ਜੇ ਦੁਨੀਆ 'ਚ ਕੋਈ ਬੁਲੰਦੀਆਂ ਤੇ ਲੈ ਕੇ ਗਿਆ, ਸਾਡੇ ਆਦਰਨੀय ਸ੍ਰੀ ਨਰਿੰਦਰ ਮੋਦੀ ਜੀ ਨੇ। ਅੱਜ ਵਿਸ਼ਵ ਗੁਰੂ ਦਾ ਜਿਹੜਾ ਬਣਨ ਦਾ ਰਸਤਾ ਹੈ, ਉਹ ਹਿੰਦੁਸਤਾਨ ਦਾ ਅੱਜ ਉਹਨਾਂ ਨੇ ਰਸਤਾ ਦਿਖਾਇਆ। ਦੋਸਤੋ, ਇਹ ਆਪਣੇ ਕੰਮ ਦੇ ਨਾਲ ਹਿੰਦੁਸਤਾਨ 2014 ਚ ਜਦੋਂ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣੇ ਤਾਂ ਨਿਰਾਸ਼ਾ ਦੇ ਦੌਰ 'ਚ ਸੀ, ਅਨਪੜ੍ਹਤਾ ਦੇ ਦੌਰ ਸੀ। ਹਿੰਦੁਸਤਾਨ ਨੂੰ ਬੜੀ ਹੇय ਦ੍ਰਿਸ਼ਟੀ ਦੇ ਨਾਲ ਦੇਖਿਆ ਜਾਂਦਾ ਸੀ, ਲੇਕਿਨ ਆਦਰਨੀय ਮੋਦੀ ਜੀ ਨੇ ਪ੍ਰਧਾਨ ਮੰਤਰੀ ਦੀ ਸਹੁੰ ਚੁੱਕਣ ਤੋਂ ਬਾਅਦ ਇੱਕ ਨਾਰਾ ਦਿੱਤਾ, ਸਬਕਾ ਸਾਥ, ਸਬਕਾ ਵਿਕਾਸ ਔਰ ਸਬਕਾ ਵਿਸ਼ਵਾਸ। ਸਿਰਫ 10 ਸਾਲਾਂ ਦੀ ਛੋਟੀ ਅਵਧੀ ਦੇ ਅੰਦਰ ਚਾਹੇ ਕੋਈ ਖੇਤਰ ਹੋਵੇ, ਚਾਹੇ ਕੋਈ ਪ੍ਰਦੇਸ਼ ਹੋਵੇ, ਚਾਹੇ ਕੋਈ ਧਰਮ, ਜਾਤੀ, ਪੰਥ ਹੋਵੇ, ਅੱਜ ਉਹਨਾਂ ਨੂੰ ਜੋ ਉਹਨਾਂ ਨੇ ਮੰਤਰ ਦਿੱਤਾ ਸੀ, ਸਬਕਾ ਸਾਥ ਸਬਕਾ ਵਿਕਾਸ, ਅੱਜ ਉਹ ਮੰਤਰ ਨੂੰ ਧਰਾਤਲ ਦੇ ਲਿਆਉਣ ਤੇ ਜੇ ਕਿਸੇ ਨੇ ਕੰਮ ਕੀਤਾ ਤਾਂ ਆਦਰਨੀय ਸ੍ਰੀ ਨਰਿੰਦਰ ਮੋਦੀ ਜੀ ਨੇ ਕੀਤਾ। ਦੋਸਤੋ, ਕੋਵਿਡ ਦੀ ਐਡੀ ਵੱਡੀ ਮਾਰ ਆਈ, ਪੂਰੀ ਦੁਨੀਆ ਤਰਾਹੀ ਤਰਾਹੀ ਕਰਦੀ ਸੀ, ਪੂਰੀ ਦੁਨੀਆ ਹਿੰਦੁਸਤਾਨ ਕੰਨੀ ਦੇਖਦੀ ਸੀ ਕਿ ਹਿੰਦੁਸਤਾਨ 140 ਕਰੋੜ ਦੀ ਜਨਸੰਖਿਆ ਵਾਲਾ ਹਿੰਦੁਸਤਾਨ, ਉੱਥੇ ਐਡੀ ਵੱਡੀ ਬਿਮਾਰੀ ਦਾ ਕਿਸ ਤਰ੍ਹਾਂ ਮੁਕਾਬਲਾ ਹੋਏਗਾ। ਲੇਕਿਨ ਦੁਨੀਆ ਨੂੰ ਨਹੀਂ ਪਤਾ ਸੀ ਕਿ ਉੱਥੇ ਦੇਸ਼ ਦਾ ਇੱਕ ਮਹਾਪੁਰਸ਼, ਮੈਂ ਮੋਦੀ ਜੀ ਨੂੰ ਕਹਿੰਦਾ ਅਕਸਰ ਕਿ ਉਹ ਭਗਵਾਨ ਨਹੀਂ ਹੈ, ਪਰ ਇੱਕ ਇਨਸਾਨ ਵੀ ਨਹੀਂ ਹੈ। ਉਹ ਇਨਸਾਨ ਤੇ ਭਗਵਾਨ ਦਾ ਇੱਕ ਵਿਚਲਾ ਮੇਲ ਹੈ, ਇੱਕ ਦੈਵੀ ਸ਼ਕਤੀ ਹੈ ਜਿਹੜੀ ਇਸ ਹਿੰਦੁਸਤਾਨ ਤੇ ਰਾਜ ਕਰ ਰਹੀ ਹੈ। ਉਹ ਹਿੰਦੁਸਤਾਨ ਦੇ ਉਸ ਪ੍ਰਧਾਨ ਮੰਤਰੀ ਨੇ ਸਾਡੇ ਸਾਇੰਟਿਸਟਾਂ ਨੂੰ, ਡਾਕਟਰਾਂ ਨੂੰ ਆਹਵਾਨ ਕੀਤਾ ਕਿ 140 ਕਰੋੜ ਦੀ ਜਨਤਾ ਵਾਸਤੇ ਵੈਕਸੀਨੇਸ਼ਨ ਬਣਾਣੀ ਹੈ। ਦੋਸਤੋ, ਅਸੀਂ ਚਾਰ ਚਾਰ ਵੈਕਸੀਨੇਸ਼ਨਾਂ ਬਣਾਈਆਂ। ਜਿਹੜਾ ਦੇਸ਼ ਪੋਲੀਓ ਦੀਆਂ ਬੂੰਦਾਂ ਵੀ ਬਾਹਰੋਂ ਇੰਪੋਰਟ ਕਰਦਾ ਸੀ, ਉਸ ਦੇਸ਼ ਨੇ ਦੁਨੀਆ ਦੇ 100 ਦੇਸ਼ਾਂ 'ਚ ਲੋਕਾਂ ਦੀ ਜਾਨ ਬਚਾਉਣ ਦਾ ਕੰਮ ਕੀਤਾ। ਕਿਉਂਕਿ ਅਕਸਰ ਅਸੀਂ ਕਹਿੰਦੇ ਆ, ਜੇ ਮੋਦੀ ਹੈ ਤਾਂ ਮੁਮਕਿਨ ਹੈ, ਮੋਦੀ ਹੈ ਤਾਂ ਮੁਮਕਿਨ ਹੈ। ਦੋਸਤੋ, ਜਿਸ ਹਿੰਦੁਸਤਾਨ 'ਚ ਗੈਸ ਦਾ ਸਿਲੰਡਰ ਲੈਣ ਵਾਸਤੇ, ਕਨੈਕਸ਼ਨ ਲੈਣ ਵਾਸਤੇ, ਮੰਚ ਤੇ ਦੋ ਐਮਪੀ ਬੈਠੇ ਆ, ਸਰਦਾਰ ਚਰਨਜੀਤ ਸਿੰਘ ਅਟਵਾਲ ਤੇ ਅਮਰੀਕ ਸਿੰਘ ਜੀ ਆਲੀਵਾਲ, ਦੂਸਰੇ ਸਾਡੇ ਮੰਤਰੀ ਜੀ ਕੈਲਾਸ਼ ਚੌਧਰੀ ਜੀ ਬੈਠੇ ਆ। ਹਿੰਦੁਸਤਾਨ 'ਚ ਗੈਸ ਦਾ ਕਨੈਕਸ਼ਨ ਲੈਣ ਵਾਸਤੇ ਵੀ ਕਿਸੇ ਟਾਈਮ ਐਮਪੀ ਦੀ ਪਰਚੀ ਚੱਲਦੀ ਸੀ, ਐਮਪੀ ਦੀ ਸਿਫਾਰਿਸ਼ ਚੱਲਦੀ ਸੀ, ਪੈਸੇ ਓਨੇ ਹੀ ਲੱਗਦੇ ਸੀ, ਲੇਕਿਨ 3 ਮਹੀਨੇ ਦੀ ਬਜਾਏ 2 ਮਹੀਨੇ 'ਚ ਕਨੈਕਸ਼ਨ ਮਿਲਦਾ ਸੀ। ਦੋਸਤੋ, ਉਸ ਦੇਸ਼ ਦੇ ਅੰਦਰ ਆਦਰਨੀਆ ਮੋਦੀ ਜੀ ਨੇ 9 ਕਰੋੜ ਪਰਿਵਾਰਾਂ ਨੂੰ ਫ੍ਰੀ ਗੈਸ ਦਾ ਕਨੈਕਸ਼ਨ ਦੇਣ ਦਾ ਕੰਮ ਕੀਤਾ। ਤਾਂ ਹੀ ਅਸੀਂ ਕਹਿੰਦੇ ਆ, ਜੇ ਮੋਦੀ ਹੈ ਤਾਂ ਮੁਮਕਿਨ ਹੈ। ਤਾਂ ਉਸ ਦੀ ਅੱਖ ਕੱਢਣ ਦਾ ਜੇ ਕਿਸੇ ਨੇ ਕੰਮ ਕੀਤਾ, ਤਾਂ ਇਸ ਦੇਸ਼ ਦੀ ਫੋਰਸ ਨੇ ਆਦਰਨੀਆ